ਮਹਿੰਗੇ ਮਹਿੰਗੇ ਹੋਟਲਾਂ ਵਿੱਚ ਜਾ ਕੇ ਸਵਾਦ ਨਾਲ ਚਟਪਟਾ ਖਾਣ ਵਾਲਿਓ, ਆਹ ਵੀਡੀਓ ਧਿਆਨ ਨਾਲ ਜ਼ਰੂਰ ਦੇਖ ਲਓ। ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਜੋ ਘਰ ਦਾ ਖਾਣਾ ਛੱਡ ਕੇ ਹੋਟਲਾਂ ਦਾ ਖਾਣਾ ਬਹੁਤ ਪਸੰਦ ਕਰਦੇ ਨੇ। ਹੁਣ ਇੱਕ ਹੋਟਲ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਦਰਅਸਲ ਜਦੋਂ ਇੱਕ ਪਰਿਵਾਰ ਹੋਟਲ ਵਿੱਚ ਖਾਣਾ ਖਾਣ ਲਈ ਗਿਆ ਸੀ ਤਾਂ ਜਦੋਂ ਇੱਕ ਵਿਅਕਤੀ ਖਾਣੇ ਦਾ ਆਰਡਰ ਦੇਣ ਲਈ ਗਿਆ ਤਾਂ ਉਸ ਦਾ ਧਿਆਨ ਸਾਹਮਣੇ ਪਏ ਸੂਜੀ ਦੇ ਹਲਵੇ ਤੇ ਗਿਆ, ਜਿਸ ਦੀ ਉਸਨੇ ਮੌਕੇ ਤੇ ਵੀਡੀਓ ਬਣਾ ਲਈ। ਦਰਅਸਲ ਇਸ ਸੂਜੀ ਦੇ ਹਲਵੇ ਵਿੱਚ ਸੁੰਡ ਪਏ ਹੋਏ ਸੀ, ਜੋ ਕਿ ਉੱਥੇ ਬੈਠੇ ਪਰਿਵਾਰ ਬੜੇ ਹੀ ਚਾਅ ਨਾਲ ਖਾ ਰਹੇ ਸੀ। ਸੋ ਇਹ ਤਾਂ ਉਹ ਚੀਜ਼ ਏ ਜੋ ਅੱਖਾਂ ਦੇ ਨਾਲ ਦਿਖ ਗਈ, ਪਰ ਜਿੱਥੇ ਇਹ ਬਣਦਾ ਹੋਵੇਗਾ ਉੱਥੇ ਕੀ ਕੁਝ ਹੋ ਸਕਦਾ ਏ, ਕਿਉਂਕਿ ਅੱਜ ਕੱਲ੍ਹ ਲੋਕਾਂ ਨੂੰ ਸਿਰਫ ਪੈਸਾ ਚਾਹੀਦਾ ਹੈ, ਫਿਰ ਚਾਹੇ ਪੈਸਾ ਬਣਾਉਣ ਲਈ ਕਿਸੇ ਦੀ ਵੀ ਜਾਨ ਖਤਰੇ ਵਿੱਚ ਕਿਉਂ ਨਾ ਪਾਉਣੀ ਪੈ ਜਾਵੇ। ਸੋ ਅੱਗੇ ਤੋਂ ਕਿਸੇ ਵੀ ਹੋਟਲ ਵਿੱਚ ਖਾਣ ਜਾਓ ਤਾਂ ਇੱਕ ਵਾਰ ਇਸ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਓ, ਨਹੀਂ ਤਾਂ ਚਟਪਟਾ ਖਾਣ ਨਾਲ ਤੁਹਾਡੀ ਵੀ ਜਾਨ ਨੂੰ ਖਤਰਾ ਹੋ ਸਕਦਾ ਏ। ਜੇਕਰ ਤੁਹਾਡਾ ਕੋਈ ਰਿਸ਼ਤੇਦਾਰ ਜਾਂ ਯਾਰ ਦੋਸਤ ਹੋਟਲਾਂ ਵਿੱਚ ਖਾਣਾ ਜ਼ਿਆਦਾ ਪਸੰਦ ਕਰਦਾ ਏ ਤਾਂ ਇਸ ਵੀਡੀਓ ਨੂੰ ਉਸ ਤੱਕ ਜ਼ਰੂਰ ਸ਼ੇਅਰ ਕਰਿਓ। ਤੁਹਾਡੇ ਕੀ ਵਿਚਾਰ ਨੇ ਕਮੈਂਟਾਂ ਵਿੱਚ ਦੇ ਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।